ਆਪਾਂ ਸਾਰੇ ਜਾਣਦੇ ਹਾਂ ਕਿ ਕਾਰਪੋਰੇਸ਼ਨ ਦੇ ਚੁਣਾਵ 21 ਤਾਰੀਖ ਨੂੰ ਹੋਣ ਜਾ ਰਹੇ ਹੈ। ਜਿਹੜੇ ਚੁਣਾਵ 2 ਸਾਲ ਪਹਿਲਾਂ ਹੋਣੇ ਸੀ, ਉਹ ਚੁਣਾਵ 2 ਸਾਲ ਬਾਅਦ ਹੋ ਰਹੇ ਹੈ, ਉਹ ਵੀ with the direction of Supreme Court। ਇਹ ਸਰਕਾਰ ਨੂੰ ਮਜਬੂਰ ਹੋਣਾ ਪਿਆ। ਸੁਪਰੀਮ ਕੋਰਟ ਨੇ ਡਾਇਰੈਕਸ਼ਨ ਦਿੱਤੀ ਕਿ ਤੁਸੀਂ 8 ਹਫ਼ਤਿਆਂ ਦੇ ਵਿੱਚ ਚੁਣਾਵ ਕੰਪਲੀਟ ਕਰਾ ਕੇ ਕੋਰਟ ਨੂੰ ਰਿਪੋਰਟ ਕਰੋ। ਉਸ ਡਰ ਦੇ ਨਾਤੇ ਇਸ ਪੰਜਾਬ ਸਰਕਾਰ ਨੇ ਇਹ ਇਲੈਕਸ਼ਨ ਅਨਾਉਂਸ ਕੀਤੇ ਹੈ ਔਰ ਬਹੁਤ ਘੱਟ ਸਮਾਂ ਦਿੱਤਾ ਵਾ। ਲੇਕਿਨ ਭਾਰਤੀ ਜਨਤਾ ਪਾਰਟੀ ਕੈਡਰ ਬੇਸਡ ਪਾਰਟੀ ਹੈ। ਸਾਡਾ ਹਰ ਵਾਰਡ ਦੇ ਵਿੱਚ ਸਾਡਾ ਕਾਰਜਕਰਤਾ, ਸਾਡਾ ਬੂਥ ਦੀ ਟੀਮ ਵਿਵਸਥਿਤ ਤਰੀਕੇ ਦੇ ਨਾਲ ਕੰਮ ਕਰ ਰਹੀ ਹੈ ਔਰ ਸਾਡੇ 84 ਕੈਂਡੀਡੇਟ ਇਸ ਮੈਦਾਨ ਦੇ ਵਿੱਚ ਇਲੈਕਸ਼ਨ ਲੜ ਰਹੇ ਹੈ। ਇੱਕ ਵਾਰਡ ਨੰਬਰ 65 ਦਾ ਸਾਡਾ ਕੈਂਡੀਡੇਟ ਮਿਸਿਸ ਗਿੱਲ, ਉਹਨਾਂ ਦਾ ਨੋਮੀਨੇਸ਼ਨ ਨਹੀਂ ਹੋ ਸਕਿਆ ਔਰ ਅਸੀਂ ਸਾਡੀ ਪੂਰੀ ਟੀਮ ਇਲੈਕਸ਼ਨ ਦੇ ਵਿੱਚ ਆਪਣੇ ਪੱਧਰ ਤੇ ਕੰਮ ਕਰ ਰਹੀ ਹੈ। ਔਰ ਅੱਜ ਅਸੀਂ Jalandhar ਵਾਸੀਆਂ ਨੂੰ ਤੁਹਾਡੇ ਰਾਹੀਂ ਇਹ ਸੁਨੇਹਾ ਦੇਣ ਵਾਸਤੇ ਇਕੱਤਰ ਹੋਏ ਹਾਂ ਕਿ ਅਸੀਂ Jalandhar ਸ਼ਹਿਰ ਵਾਸਤੇ ਕੀ ਕਰਾਂਗੇ। ਉਹ ਵਿਜ਼ਨ ਡਾਕੂਮੈਂਟ ਅਸੀਂ ਥੋੜੀ ਦੇਰ ਦੇ ਵਿੱਚ ਤੁਹਾਡੇ ਮੂਹਰੇ ਪੇਸ਼ ਕਰਾਂਗੇ। ਲੇਕਿਨ ਮੈਂ ਇਸ ਤੋਂ ਪਹਿਲਾਂ 2007 ਤੋਂ ਲੈ ਕੇ 17 ਤੱਕ ਜੋ ਸਾਡਾ ਕਾਰਜਕਾਲ ਰਿਹਾ, ਉਹਦੇ ਬਾਰੇ ਤੁਹਾਨੂੰ ਵੀ ਔਰ Jalandhar ਸ਼ਹਿਰ ਦੇ ਨਿਵਾਸੀਆਂ ਨੂੰ ਜ਼ਰੂਰ ਜਾਣੂ ਕਰਾਉਣਾ ਚਾਹੂੰਗਾ ਕਿ 10 ਸਾਲ ਦੇ ਵਿੱਚ ਸਾਡੀ ਕਾਰਪੋਰੇਸ਼ਨ ਰਹੀ ਹੈ। 7 ਤੋਂ 12 ਦੇ ਵਿੱਚ ਸਾਡੇ ਰਾਕੇਸ਼ ਰਠੌਰ ਸਾਹਿਬ ਸਾਡੇ ਮੇਅਰ ਰਹੇ ਔਰ ਉਸ ਤੋਂ ਬਾਅਦ 12 ਤੋਂ 17 ਤੋਂ ਲੈ ਕੇ ਸਾਡੇ ਸਵਰਗੀ ਸੁਨੀਲ ਜੋਤੀ ਸਾਹਿਬ ਸਾਡੀ ਪਾਰਟੀ ਦੇ ਮੇਅਰ ਰਹੇ। ਉਹ 10 ਸਾਲ ਦੇ ਵਿੱਚ ਜਿਹੜੀ ਡਿਵੈਲਪਮੈਂਟ ਹੋਈ ਹੈ, ਉਹ ਦੱਸਣਾ ਮੈਂ ਜ਼ਰੂਰੀ ਸਮਝੂੰਗਾ। ਉਹ ਜਿੰਨੀ ਇਮਾਨਦਾਰੀ ਨਾਲ ਹੋਈ ਹੈ, ਉਹ ਵੀ ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਦੱਸਣਾ ਚਾਹੂੰਗਾ। ਕਾਲੀਆ ਸਾਹਿਬ ਲੋਕਲ ਬੋਡੀ ਮੰਤਰੀ ਸੀ ਤੇ 100 ਕਰੋੜ ਰੁਪਈਆ ਸ਼ਹਿਰ ਦੇ ਵਿਕਾਸ ਵਾਸਤੇ ਆਇਆ ਸੀ ਔਰ ਉਹ 100 ਕਰੋੜ ਦੇ ਨਾਲ ਅਸੀਂ ਉਹਦੀ ਪ੍ਰੋਪਰ ਤਰੀਕੇ ਦੇ ਨਾਲ ਵਰਤੋਂ ਕੀਤੀ। ਰਠੌਰ ਸਾਹਿਬ ਨੇ ਬੜੀ ਇਮਾਨਦਾਰੀ ਦੇ ਨਾਲ, ਸਾਡੇ ਕੌਂਸਲਰ ਸਾਹਿਬਾਨ ਨੇ, ਸਾਡੇ ਜਿੰਨੀਆਂ ਕਮੇਟੀਆਂ ਬਣੀਆਂ ਸੀ, ਉਹਨਾਂ ਨੇ ਉਸ ਪੈਸੇ ਦੀ ਅੱਛੇ ਤਰੀਕੇ ਨਾਲ ਵਰਤੋਂ ਕੀਤੀ। ਔਰ ਮੈਂ ਦੱਸਣ 'ਚ ਖੁਸ਼ੀ ਮਹਿਸੂਸ ਕਰੂੰਗਾ ਕਿ Jalandhar ਸ਼ਹਿਰ ਦੇ ਵਿੱਚ ਸੀਵਰੇਜ ਦੀ ਵਿਵਸਥਾ ਠੀਕ ਹੋਈ। ਸਾਡੇ ਮਸੂਦਾ ਇਲਾਕੇ ਦੇ ਵਿੱਚ ਕਿਤੇ ਸੀਵਰੇਜ ਬਹੁਤ ਘੱਟ ਸੀਗਾ ਔਰ ਮੈਨੂੰ ਯਾਦ ਹੈ ਕਾਲੀਆ ਸਾਹਿਬ ਨੇ ਉਸ ਵੇਲੇ ਕਰੋੜਾਂ ਰੁਪਏ ਦੀ ਗ੍ਰਾਂਟ ਦੇ ਕੇ ਅਸੀਂ ਪਾਈਪ ਟੂ ਪਾਈਪ ਸੀਵਰ ਪਵਾਇਆ। ਇਸੇ ਤਰੀਕੇ ਨਾਲ ਸੈਂਟਰ ਕਨਸਟੀਚੁਐਂਸੀ ਦੇ ਵਿੱਚ, ਇਸੇ ਤਰੀਕੇ ਨਾਲ ਵੈਸਟ ਦੇ ਵਿੱਚ, ਇਸੇ ਤਰੀਕੇ ਨਾਲ ਅਸੀਂ ਕੈਂਟ ਹਲਕੇ ਦੇ ਵਿੱਚ ਜਿਹੜਾ ਸਾਡੇ ਪੈਂਦਾ, ਉਹਦੇ ਵਿੱਚ ਅਸੀਂ ਸਾਰੇ ਡਿਵੈਲਪਮੈਂਟ ਦੇ ਕੰਮ ਕਰਾਏ ਔਰ ਸੜਕਾਂ ਦਾ ਵੀ ਨਿਰਮਾਣ ਉਸ ਤੋਂ ਬਾਅਦ ਕਰਾਇਆ।
ਵਿਸ਼ਵਾਸ, ਜਿੱਥੇ ਮੋਦੀ ਉੱਥੇ ਵਿਕਾਸ। ਇਹ ਜਿਹੜਾ ਸਾਡਾ ਵਿਜ਼ਨ ਡਾਕੂਮੈਂਟ ਹੈ, ਜਿਹੜਾ ਵੀ ਅੱਜ ਤੱਕ ਮੋਦੀ ਸਰਕਾਰ ਨੇ ਚਾਹੇ ਦੇਸ਼ 'ਚ Manifesto ਜਾਰੀ ਕੀਤਾ, ਜੋ ਕਿਹਾ ਉਹ ਕੀਤਾ। Jalandhar ਦੇ ਲੋਕਾਂ ਲਈ ਮੈਂ ਰੋਜ਼ ਅਖਬਾਰ ਪੜ੍ਹਦਾ ਸੀ, ਕਦੀ ਸ਼ਿਵ ਜੀ ਦੀ ਸਟੋਰੀ ਆਉਂਦੀ ਸੀ, ਕਦੀ ਸ਼ੋਕ ਜੀ ਲਿਖਦੇ ਸੀ, ਗੁਲਸ਼ਨ ਜੀ, ਖੁਰਾਨਾ ਜੀ, ਪਰਮ ਜੀ, ਤੁਹਾਡੇ ਚੈਨਲਾਂ ਤੇ ਚੱਲਦਾ ਸੀ।
ਤੇ ਵਿਜੀਲੈਂਸ ਦੀਆਂ ਫਾਈਲਾਂ ਤੁਹਾਡੇ ਦਬਾਅ ਕਰਕੇ, ਮੀਡੀਆ ਦੇ ਕਰਕੇ ਵਿਜੀਲੈਂਸ ਸਮਾਰਟ ਸਿਟੀ ਦੇ ਵਿੱਚ ਘੁਟਾਲੇ ਦੀਆਂ ਫਾਈਲਾਂ ਲੈ ਗਈ ਤੇ ਅੱਜ ਤੱਕ ਪੈਂਡਿੰਗ ਹੈ। 3 ਸਾਲ ਚ ਉਹਨਾਂ ਦੀ ਕੋਈ ਇਨਕੁਆਇਰੀ ਨਹੀਂ ਹੋਈ। ਇਸ ਕਰਕੇ ਲਾਰਿਆਂ ਦੀ ਭਰਮਾਰ ਲਿਖੀ ਹੈ। ਇਹਦੇ ਵਿੱਚ ਜਿਹੜਾ ਆਪਾਂ ਲਿਖਿਆ ਕਿ ਸੀਵਰੇਜ, ਅੱਜ Jalandhar ਸ਼ਹਿਰ ਦੇ ਹਰ ਗਲੀ ਮੁਹੱਲੇ ਦੇ ਵਿੱਚ ਪਾਣੀ ਪੀਣ ਵਾਲਾ ਜਿਹੜਾ ਸੀਵਰੇਜ ਨਾਲ ਮਿਕਸ ਹੋ ਕੇ ਆ ਰਿਹਾ, ਪਾਣੀ ਜਿਹੜਾ ਸਮੈਲ ਵਾਲਾ ਆ ਰਿਹਾ, ਲੋਕ ਪੈਸੇ ਦੇ ਕੇ ਸੀਵਰੇਜ ਖੁਲਾ ਰਹੇ, ਟੁੱਟੀਆਂ ਸੜਕਾਂ, ਸਟਰੀਟ ਲਾਈਟਾਂ ਬੰਦ ਹੈ। ਬਿਲਡਿੰਗ ਬ੍ਰਾਂਚ ਤਾਂ ਸੁਵਿਧਾ ਦਾ ਅੱਡਾ ਹੋਣਾ ਚਾਹੀਦਾ ਸੀ ਅਦਾਰਾ, ਅੱਜ ਉਹ ਕਮਾਈ ਦਾ ਅੱਡਾ ਬਣਿਆ। ਤੇ ਇਹ ਸਾਰੇ ਇਲਾਕਿਆਂ ਬਾਰੇ ਵੀ ਮੈਂ ਇੱਕ ਜਿਹੜਾ ਲਾਰਿਆਂ ਦਾ ਹੈ, ਉਹਦੇ ਵਿੱਚ ਇੱਕ ਲਾਸਟ ਪੁਆਇੰਟ ਹੈ, ਉਹ ਮੈਂ ਪੜ੍ਹ ਦਿੰਦਾ, ਬਾਕੀ ਤਾਂ ਸਾਰਿਆਂ ਦੇ ਕੋਲ ਪਹੁੰਚ ਗਿਆ ਹੈ। ਇੱਕ ਜਿਹੜੀ 5 ਕਿਲੋਮੀਟਰ ਸੜਕ 50 ਕਰੋੜ ਦੀ HMV college ਤੋਂ ਉੱਥੇ ਬਣਾਈ ਸੀ, ਅਸੀਂ ਉਹਦਾ ਵੇਰਵਾ ਦਿੱਤਾ। ਅਸੀਂ ਵੇਰਵਾ ਦਿੱਤਾ ਕਿ ਜਿਹੜਾ ਹਰ ਰੋਜ਼ ਅਟਾਰੀ ਬਾਜ਼ਾਰ, ਰਸਤਾ ਮੁਹੱਲਾ, ਮਾਈ ਹੀਰਾ ਗੇਟ, ਚਰਨਜੀਤਪੁਰਾ, ਸ਼ੇਖਾਂ ਬਾਜ਼ਾਰ, ਇਹ ਜਿਹੜਾ ਸਾਡਾ ਪੁਰਾਣਾ ਸ਼ਹਿਰ ਹੈ, ਇੱਥੇ 'ਚ ਰਹਿਣ ਵਾਲੇ ਲੋਕ ਤੇ ਦੁਕਾਨਦਾਰ ਹਰ ਰੋਜ਼ ਸੀਵਰੇਜ ਬਲਾਕ ਦੀ ਪ੍ਰੋਬਲਮ ਤੋਂ ਪਰੇਸ਼ਾਨ ਹੈ। ਅਸੀਂ ਇਹ ਜਿਹਾ ਜਿਹੜਾ ਪੂਰੇ ਸ਼ਹਿਰ ਦੇ ਵਿੱਚ ਸੀਵਰੇਜ ਦੀ ਵਿਵਸਥਾ ਨੂੰ ਠੀਕ ਕਰਾਂਗੇ।